ਹਾਂਜੀ, ਜਿਵੇਂ ਕਿ ਮੈਂ ਪਹਿਲਾਂ ਕਾਫੀ ਜ਼ਿਆਦਾ ਵੀਡੀਓ ਬਣਾਈਆਂ ਤੇ ਵੀਡੀਓ ਦੇ ਵਿੱਚ ਮੈਂ ਦੱਸਿਆ ਹੈ ਕਿ ਕਿਵੇਂ ਤੁਸੀਂ ਜਿਹੜੇ ਮੁਰਗੀਆਂ ਦੇ ਬੱਚੇ ਨੇ ਜਾਂ ਫਿਰ ਮੁਰਗੀਆਂ ਨੇ, ਉਹਨਾਂ ਨੂੰ ਤੁਸੀਂ ਬਿਮਾਰੀ ਤੋਂ ਕਿਵੇਂ ਬਚਾ ਸਕਦੇ ਆ। ਪਰ ਇਹ ਜ਼ਰੂਰੀ ਨਹੀਂ ਹੈਗਾ ਕਿ ਜੇਕਰ ਮੈਨੂੰ ਇੰਨੀ ਕੁ ਜ਼ਿਆਦਾ ਨੌਲੇਜ ਹੈਗੀ ਆ ਤਾਂ ਮੇਰਾ ਕਦੇ ਨੁਕਸਾਨ ਨਹੀਂ ਹੁੰਦਾ ਹੈਗਾ। ਮੇਰੇ ਤੋਂ ਇੱਕ ਗਲਤੀ ਹੋਈ ਆ ਜਿਹਦੇ ਕਰਕੇ ਮੇਰੇ ਜਿਹੜੇ ਦੋ ਚਿਕਸ ਸੀਗੇ ਉਹ ਮਰ ਗਏ ਨੇ, ਤੇ ਉਹ ਗਲਤੀ ਮੈਂ ਕੀ ਕੀਤੀ ਆ ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਦੱਸਾਂਗੇ ਤਾਂ ਕਿ ਉਹ ਗਲਤੀ ਤੁਸੀਂ ਨਾ ਕਰੋ। ਕਿਉਂਕਿ ਮੇਰਾ ਮੰਨਣਾ ਇਹ ਆ ਕਿ ਜੇਕਰ ਤੁਸੀਂ ਕਿਸੇ ਕੰਮ ਦੇ ਵਿੱਚ ਪਰਫੈਕਟ ਆ ਤਾਂ ਜ਼ਰੂਰੀ ਨਹੀਂ ਹੈਗਾ ਕਿ ਤੁਹਾਡੀਆਂ ਉਹਦੇ ਵਿੱਚ। ਤੁਸੀਂ ਆਪਣੇ ਜਿਹੜੇ ਚਿਕਸ ਆ ਉਹ ਦੇਖੋ, ਠੀਕ ਆ। ਤੇ ਇਹ ਦੋ ਜਿਹੜੇ ਚਿਕਸ ਆ, ਇਹ ਸਵੇਰੇ ਜਦੋਂ ਆਪਾਂ ਖੁੱਡਾ ਖੋਲ੍ਹਿਆ ਤੇ ਇਹ ਜਿਹੜੇ ਸੀਗੇ, ਇੱਕ ਜਿਹੜਾ ਚਿਕਸ ਆ ਇਹ ਮਰ ਗਿਆ ਸੀਗਾ, ਠੀਕ ਆ। ਦੂਸਰਾ ਜਿਹੜਾ ਚਿਕਸ ਸੀਗਾ ਉਸ ਟਾਈਮ ਥੋੜ੍ਹੇ ਥੋੜ੍ਹੇ ਜਿਹੇ ਸਾਹ ਲੈਂਦਾ ਪਿਆ ਸੀ ਤੇ ਥੋੜ੍ਹੇ ਟਾਈਮ ਬਾਅਦ ਇਹ ਵੀ ਚਿਕਸ ਆ ਜਿਹੜਾ ਮਰ ਗਿਆ। ਹੋਇਆ ਕੀ, ਮੇਰੇ ਤੋਂ ਗਲਤੀ ਕੀ ਹੋਈ ਆ ਉਹ ਤੁਹਾਨੂੰ ਆਪਾਂ ਦਿਖਾਉਂਦੇ ਆ। ਇੱਧਰ ਇੱਧਰ ਆਪਾਂ ਇਹ ਖੁੱਡੇ ਦੇ ਵਿੱਚ ਜਿਹੜੇ ਚਿਕਸ ਆ ਰੱਖੇ ਹੋਏ ਆ, ਠੀਕ ਆ। ਮੈਂ ਕੀ ਕਰਦੀ ਸੀਗੀ, ਇਹਨਾਂ ਨੂੰ ਨਿੱਘ ਦੇਣ ਦੇ ਲਈ ਜਿਹੜੇ ਪਰਾਲੀ ਆ, ਤੁਸੀਂ ਇਹ ਦੇਖ ਸਕਦੇ ਆ, ਇਹ ਪਰਾਲੀ ਆ ਜਿਹੜੀ, ਇਹ ਪਰਾਲੀ ਮੈਂ ਆਸੇ-ਪਾਸੇ ਲਾਉਂਦੀ ਹੁੰਦੀ ਸੀ ਖੁੱਡੇ ਦੇ, ਠੀਕ ਆ। ਖੁੱਡੇ ਦੇ ਆਸੇ-ਪਾਸੇ ਲਾ ਦਿੰਦੀ ਸੀ ਕਿ ਇਹਨਾਂ ਨੂੰ ਜਿਹੜਾ ਨਿੱਘ ਆ ਉਹ ਰਹੇ, ਟੈਂਪਰੇਚਰ ਆ ਜਿਹੜਾ ਬਣਿਆ ਰਹੇ, ਇਹਨਾਂ ਨੂੰ ਠੰਡ ਨਾ ਲੱਗੇ। ਕੱਲ੍ਹ ਰਾਤ ਮੇਰੀ ਫੈਮਿਲੀ ਨੇ ਕਿਹਾ ਕਿ ਹੁਣ ਗਰਮੀ ਹੋ ਗਈ ਆ ਤੇ ਇਹਨਾਂ ਦੇ ਆਸੇ-ਪਾਸੇ ਜਿਹੜੀ ਪਰਾਲੀ ਆ ਉਹ ਨਾ ਲਾਈ ਜਾਵੇ, ਤੇ ਮੈਂ ਇਹੀ ਗਲਤੀ ਕੀਤੀ, ਮੈਂ ਜਿਹੜੀ ਕੋਈ ਵੀ ਚੀਜ਼ ਆ ਇੱਥੇ ਆਸੇ-ਪਾਸੇ ਨਹੀਂ ਲਾਈ। ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੂੰ ਠੰਡ ਲੱਗੀ ਤੇ ਉੱਥੇ ਖੂੰਜੇ ਜਾ ਕੇ ਇਹ ਸਾਰੇ ਬੱਚੇ ਇੱਕ ਜਗ੍ਹਾ ਇਕੱਠੇ ਹੋ ਗਏ। ਇਕੱਠੇ ਹੋਣ ਦੇ ਨਾਲ ਜਿਹੜੇ ਬੱਚੇ ਕਮਜ਼ੋਰ ਸੀਗੇ ਉਹ ਕਿਤੇ ਨੀਚੇ ਦੱਬ ਗਏ। ਜਿਵੇਂ ਕਿ ਤੁਸੀਂ ਇਹ ਚਿਕਸ ਦੇਖ ਸਕਦੇ ਆ, ਇਹ ਜਿਹੜਾ ਚਿਕਸ ਆ ਇਹ ਕਮਜ਼ੋਰ ਆ। ਹੁਣ ਸਾਰੇ ਬੱਚਿਆਂ ਦੇ ਨੀਚੇ ਇਹ ਚਿਕਸ ਆ ਗਿਆ ਤਾਂ ਇਹਨੇ ਮਰਨਾ ਹੀ ਆ, ਠੀਕ ਆ। ਐਦਾਂ ਹੀ ਹੋਈ ਜਿਵੇਂ ਹੁਣ ਉੱਥੇ ਖੂੰਜੇ ਵਿੱਚ ਇਕੱਠੇ ਹੋਏ ਨੇ, ਹੁਣ ਤਾਂ ਚਲੋ ਇਹ ਸਾਡੇ ਤੋਂ ਡਰ ਰਹੇ ਨੇ, ਐਦਾਂ ਹੀ ਰਾਤ ਨੂੰ ਕਿਤੇ ਇਕੱਠੇ ਹੋ ਗਏ ਤੇ ਜਿਹੜੇ ਦੋ ਕਮਜ਼ੋਰ ਚਿਕਸ ਸੀ ਉਹ ਕਿਤੇ ਵਿਚਾਰੇ ਥੱਲੇ ਨੀਚੇ ਦੱਬ ਗਏ, ਜਿਹਦੇ ਕਰਕੇ ਉਹ ਜਿਹੜੇ ਚਿਕਸ ਸੀ ਉਹਨਾਂ ਦੀ ਮੌਤ ਹੋ ਗਈ, ਠੀਕ ਆ। ਇਹ ਗਲਤੀ ਜਿਹੜੀ ਮੇਰੇ ਤੋਂ ਹੋਈ ਆ, ਇਹ ਗਲਤੀ ਤੁਸੀਂ ਬਿਲਕੁਲ ਨਾ ਕਰਿਓ, ਇਸ ਗੱਲ ਦਾ ਖਿਆਲ ਰੱਖਿਓ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਕਿ ਤੁਹਾਨੂੰ ਜਿਹੜੀ ਮੈਂ ਗਲਤੀ ਕੀਤੀ ਆ ਉਹਦੇ ਬਾਰੇ ਦੱਸਾਂ ਤਾਂ ਕਿ ਤੁਸੀਂ ਇਹ ਗਲਤੀ ਨਾ ਕਰੋ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੀ ਜ਼ਿਆਦਾਤਰ ਆਪਾਂ ਚਿਕਸ ਲੈ ਕੇ ਆਉਂਦੇ ਆ, ਠੀਕ ਆ, ਤੇ ਆਪਣਾ ਨੁਕਸਾਨ ਹੁੰਦਾ ਆ। ਹੁਣ ਚਾਹੇ ਇਹ ਚਿਕਸ ਦੋ ਆ, ਪਰ ਮੇਰੇ ਤੋਂ ਨੁਕਸਾਨ ਆ ਜਿਹੜਾ ਨਹੀਂ ਜਰਿਆ ਜਾਂਦਾ ਹੈਗਾ, ਹੁੰਦਾ ਆ ਪਰ ਜਰਨਾ ਵੀ ਪੈਂਦਾ ਆ। ਜੇਕਰ ਤੁਸੀਂ ਕੋਈ ਬਿਜ਼ਨਸ ਕਰਨਾ ਆ, ਦੇਖੋ ਉਹਦੇ ਵਿੱਚ ਨੁਕਸਾਨ ਵੀ ਹੋਣਾ ਆ ਤੇ ਕਈ ਵਾਰੀ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਵੀ ਹੋਣਾ ਆ।
ਇਸ ਲਈ ਨੁਕਸਾਨ ਲਈ ਵੀ ਤਿਆਰ ਰਹੋ ਹਮੇਸ਼ਾ, ਠੀਕ ਆ। ਕੋਈ ਵੀ ਬਿਜ਼ਨਸ ਆ, ਚਾਹੇ ਚਾਹੇ ਆਪਾਂ ਖੇਤੀਬਾੜੀ ਹੀ ਕਰਦੇ ਆ, ਖੇਤੀਬਾੜੀ ਦੇ ਵਿੱਚ ਵੀ ਕਈ ਵਾਰ ਇੱਦਾਂ ਹੁੰਦੀ ਆ ਕਿ ਖੇਤੀਬਾੜੀ ਆਪਾਂ ਕਰਦੇ ਆ ਅਤੇ ਖੇਤੀਬਾੜੀ ਦੇ ਵਿੱਚ ਕਈ ਵਾਰ ਆਪਣੀ ਫਸਲ ਆ ਜਿਹੜੀ ਖਰਾਬ ਹੋ ਜਾਂਦੀ ਆ। ਅਤੇ ਇਹੀ ਹਿਸਾਬ ਕਿਤਾਬ ਇਸ ਕੰਮ ਦਾ ਵੀ ਆ, ਇਸ ਬਿਜ਼ਨਸ ਦਾ ਵੀ ਇਹੀ ਹਿਸਾਬ ਕਿਤਾਬ ਆ। ਇਹ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਨੂੰ ਹਮੇਸ਼ਾ ਫਾਇਦਾ ਹੀ ਹੋਣਾ ਆ। ਕਈ ਵਾਰ ਕੀ ਹੁੰਦਾ ਆ, ਪਲੀਓ ਪਲਾਈ ਜਿਹੜੀ ਮੁਰਗੀ ਆ ਜਾਂ ਮੁਰਗਾ ਆ, ਅਚਾਨਕ ਮਰ ਜਾਂਦਾ ਆ। ਮੇਰੇ ਕੋਲੇ ਜਿਹੜਾ ਸਭ ਤੋਂ ਵਧੀਆ ਮੁਰਗਾ ਸੀ, ਉਹ ਐਡਾ ਵੱਡਾ ਸੀ, ਇੰਨਾ ਉੱਚਾ ਸੀ, ਉਹ ਸੁਸਤ ਨਹੀਂ ਹੋਇਆ, ਨਾ ਉਹਨੂੰ ਕੋਈ ਬਿਮਾਰੀ ਹੋਈ, ਬਸ ਉਹਨੂੰ ਇੱਕਦਮ ਹੀ ਜਿਹੜਾ ਅਟੈਕ ਹੋ ਗਿਆ ਅਤੇ ਅਟੈਕ ਨਾਲ ਉਹ ਮਰ ਗਿਆ। ਇਹ ਜ਼ਰੂਰੀ ਨਹੀਂ ਹੈਗਾ ਕਿ ਮੁਰਗੀਆਂ ਨੂੰ ਬਿਮਾਰੀ ਹੀ ਹੁੰਦੀ ਆ ਫੇਰ ਹੀ ਮੁਰਗੀਆਂ ਮਰਦੀਆਂ ਨੇ। ਕਈ ਵਾਰੀ ਕੀ ਆ, ਅਚਾਨਕ ਵੀ ਇਹਨਾਂ ਨੂੰ ਮੌਤ ਆ ਜਾਂਦੀ ਹੈ, ਜਿਵੇਂ ਇਨਸਾਨਾਂ ਨੂੰ ਆਉਂਦੀ ਆ। ਸੋ ਤੁਸੀਂ ਘਬਰਾਓ ਨਾ ਕਿਸੇ ਗੱਲ ਤੋਂ ਕਿ ਹਾਂ ਵੀ ਜਿਹੜੇ ਚਿਕਸ ਨੇ ਉਹ ਮਰਨ ਲੱਗ ਪਏ ਨੇ ਜਾਂ ਫਿਰ ਮੁਰਗੀਆਂ ਮਰਨ ਲੱਗ ਪਈਆਂ ਨੇ। ਪਰ ਹਾਂ, ਇਹਨਾਂ ਨੂੰ ਕੋਈ ਬਿਮਾਰੀ ਨਾ ਹੋਵੇ, ਉਹਦੇ ਲਈ ਤੁਸੀਂ ਖਿਆਲ ਰੱਖੋ। ਜੇਕਰ ਮੁਰਗੀਆਂ ਨੂੰ ਜਾਂ ਜਾਂ ਫਿਰ ਚਿਕਸ ਨੂੰ ਬਿਮਾਰੀ ਆ ਗਈ, ਉਸ ਤੋਂ ਬਾਅਦ ਇਹਨਾਂ ਨੂੰ ਠੀਕ ਕਰਨ ਦਾ ਚਾਂਸ ਆ ਜਿਹੜਾ ਉਹ ਸਿਰਫ ਇੱਕ ਪਰਸੈਂਟ ਰਹਿ ਜਾਂਦਾ ਹੈ, ਚਾਹੇ ਤੁਸੀਂ ਕਿੰਨੇ ਵੀ ਵਧੀਆ ਐਕਸਪਰਟ ਦੇ ਨਾਲ ਗੱਲ ਕਰਕੇ ਦੇਖ ਲਓ। ਇਸ ਲਈ ਇਹਨਾਂ ਦੇ ਖੁੱਡੇ ਦੀ ਜਿਹੜੀ ਸਾਫ਼ ਸਫਾਈ ਆ ਉਹ ਜ਼ਰੂਰ ਰੱਖੋ। ਜਿੱਥੇ ਵੀ ਤੁਸੀਂ ਇਹਨਾਂ ਨੂੰ ਰੱਖਿਆ ਹੋਇਆ, ਚਾਹੇ ਤੁਸੀਂ ਸ਼ੈੱਡ 'ਚ ਰੱਖਿਆ ਹੋਇਆ, ਚਾਹੇ ਤੁਸੀਂ ਖੁੱਡਿਆਂ ਦੇ ਵਿੱਚ ਰੱਖਿਆ ਹੋਇਆ ਆ ਇਹਨਾਂ ਨੂੰ, ਅਤੇ ਉਹਦੀ ਸਾਫ਼ ਸਫਾਈ ਆ ਜਿਹੜੀ ਟਾਈਮ ਨਾਲ ਕਰਦੇ ਰਹੋ, ਤਾਂ ਕਿ ਉੱਥੇ ਅਮੋਨੀਆ ਗੈਸ ਆ ਜਿਹੜੀ ਨਾ ਬਣੇ। ਅਮੋਨੀਆ ਗੈਸ ਦੇ ਨਾਲ ਹੀ ਚਿਕਸ ਨੂੰ ਅਤੇ ਮੁਰਗੀਆਂ ਨੂੰ ਬਿਮਾਰੀ ਹੁੰਦੀ ਆ, ਇਹਨਾਂ ਦੀ ਅੱਖਾਂ ਵਿੱਚ ਪਾਣੀ ਆਉਣ ਲੱਗ ਪੈਂਦਾ ਆ, ਇਹਨਾਂ ਨੂੰ ਗਲੇ ਦੀ ਪ੍ਰੋਬਲਮ ਹੁੰਦੀ ਆ। ਬਹੁਤ ਸਾਰੀਆਂ ਇਹੋ ਜਿਹੀਆਂ ਬਿਮਾਰੀਆਂ ਨੇ ਜਿਹੜੀਆਂ ਅਮੋਨੀਆ ਗੈਸ ਤੋਂ ਹੀ ਹੁੰਦੀਆਂ ਨੇ। ਸੋ ਇਹ ਗਲਤੀ ਜਿਹੜੀ ਆਪਣੇ ਤੋਂ ਹੋਈ ਸੀਗੀ, ਆਪਾਂ ਦੱਸਣਾ ਜ਼ਰੂਰੀ ਸਮਝਿਆ ਕਿ ਜਿਹੜੇ ਮੈਂਬਰ ਆਪਾਂ ਨੂੰ ਰੋਜ਼ ਦੇਖਦੇ ਨੇ, ਰੋਜ਼ ਜਾਣਕਾਰੀ ਲਈ ਖਾਸ ਕਰਕੇ ਕਮੈਂਟ ਵੀ ਕਰਦੇ ਨੇ, ਇੰਸਟਾਗ੍ਰਾਮ 'ਤੇ ਵੀ ਮੈਸੇਜ ਕਰਦੇ ਨੇ, ਉਹਨਾਂ ਨੂੰ ਇਹ ਆਪਾਂ ਦੱਸ ਸਕੀਏ ਵੀ ਇਹ ਗਲਤੀ ਤੁਸੀਂ ਨਾ ਕਰਿਓ, ਠੀਕ ਆ। ਕੋਸ਼ਿਸ਼ ਕਰੋ, ਹਜੇ ਮਾਰਚ ਮਹੀਨੇ ਦਾ ਐਂਡ ਚੱਲ ਰਿਹਾ ਹੈ, ਇਹਨਾਂ ਨੂੰ ਥੋੜ੍ਹਾ ਜਿਹਾ ਨਿੱਘ ਦੇ ਵਿੱਚ ਹੀ ਰੱਖੋ, ਠੀਕ ਆ। ਥੋੜ੍ਹਾ ਇਹਨਾਂ ਨੂੰ ਟੈਂਪਰੇਚਰ ਆ ਜਿਹੜਾ ਵਧੀਆ ਰੱਖੋ, ਜਿਹਦੇ ਨਾਲ ਇਹ ਇੱਕ ਜਗ੍ਹਾ ਇਕੱਠੇ ਨਾ ਹੋਣ, ਇਹ ਇਕੱਲੇ ਇਕੱਲੇ ਰਹਿਣ। ਜਿੰਨਾ ਇਹ ਇਕੱਲੇ ਇਕੱਲੇ ਰਹਿਣਗੇ ਉਨਾ ਹੀ ਜ਼ਿਆਦਾ ਫਾਇਦਾ ਹੋਊਗਾ, ਠੀਕ ਆ। ਬਾਕੀ ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗਦੀ ਹੁੰਦੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਆ ਜਿਹੜੇ ਜ਼ਰੂਰ ਕਰ ਦਿਆ ਕਰੋ। ਧੰਨਵਾਦ।